ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਵਿੱਚ Revolutionary Marxist Party of India, ਜਾਣੀ ਕਿ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਤੇ MCPIU ਦੇ ਸਾਂਝੀ ਜਿਹੜੀ ਕਮੇਟੀ ਹੈ, ਕਮਿਊਨਿਸਟ ਕੋਆਰਡੀਨੇਸ਼ਨ ਕਮੇਟੀ, ਉਹਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਮਹਾਂ ਰੈਲੀ ਕੀਤੀ ਗਈ। ਉਸ ਰੈਲੀ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਮੀਂਹ ਪੈਣ ਦੇ ਬਾਵਜੂਦ, ਇਸ ਮੌਸਮ ਦੇ ਖਰਾਬ ਹੋਣ ਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ, ਕਿਸਾਨ, ਬਹੁਤ ਸਾਰੇ ਕਿਰਤੀ ਲੋਕ ਆਪੋ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ, ਸਾਧਨ ਕਰਕੇ ਤੇ ਆਪਣੇ ਲੜਾਂ ਦੇ ਵਿੱਚ ਆਪਣੀ ਦੁਪਹਿਰ ਦੀ ਰੋਟੀ ਬੰਨ੍ਹ ਕੇ ਉੱਥੇ ਬੜੇ ਉਤਸ਼ਾਹ ਨਾਲ ਸ਼ਾਮਲ ਹੋਏ ਤੇ 2.5-3 ਘੰਟੇ ਚੱਲੀ ਉਸ ਰੈਲੀ ਨੂੰ ਬੜੇ ਸਤਿਕਾਰ ਤੇ ਪਿਆਰ ਨਾਲ ਸਾਰੇ ਲੋਕ ਸੁਣਦੇ ਰਹੇ। ਤੇ ਉਹਦੇ ਤੋਂ ਇੱਕ ਉਮੀਦ ਬੱਝਦੀ ਹੈ ਕਿ ਪੰਜਾਬ ਦੇ ਅੰਦਰ ਖੱਬੀਆਂ ਧਿਰਾਂ ਦੇ ਉਭਾਰ ਦਾ ਇੱਕ ਸਮਾਂ ਹੈ, ਤਾਂ ਕਿ ਇੱਥੇ ਜੋ BJP ਪੈਰ ਮਾਰ ਰਹੀ ਹੈ ਤੇ ਉਹਦੀ ਵਿਚਾਰਧਾਰਾ ਵਿਰੁੱਧ ਲੜਨ ਵਾਲੀਆਂ ਕੋਈ ਰਾਜਨੀਤਿਕ ਸ਼ਕਤੀਆਂ ਉਸ ਤਰ੍ਹਾਂ ਦੀ ਆਪਣੀ ਇੱਛਾ ਸ਼ਕਤੀ ਦਾ ਪ੍ਰਗਟਾਵਾ ਨਹੀਂ ਕਰ ਰਹੀਆਂ ਜਿਸ ਦੀ ਉਹਨਾਂ ਤੋਂ ਅੱਜ ਦੇ ਸਮੇਂ 'ਚ ਲੋੜ ਹੈ। ਚੰਗੀ ਗੱਲ ਇਹ ਹੋਈ ਕਿ RMPI ਨੇ ਆਪਣੇ ਤੌਰ ਦੇ ਉੱਤੇ CPI, CPIM, CPIML Liberation ਤੇ CPIML New Democracy ਨੂੰ ਲਿਖਤੀ ਤੌਰ ਤੇ ਇਸ ਰੈਲੀ 'ਚ ਆ ਕੇ ਸੰਬੋਧਨ ਕਰਨ ਦਾ ਸੱਦਾ ਦਿੱਤਾ ਸੀ। ਸਾਨੂੰ ਖੁਸ਼ੀ ਹੈ ਕਿ CPI ਦੇ ਉੱਘੇ ਆਗੂ ਸਾਥੀ ਜਗਰੂਪ ਜੀ ਤੇ ਲਿਬਰੇਸ਼ਨ ਦੇ ਜਨਰਲ ਸਕੱਤਰ ਪਾਰਟੀ ਦੇ ਸੂਬੇ ਦੇ ਸਾਥੀ ਗੁਰਮੀਤ ਸਿੰਘ ਬਖਤਪੁਰਾ ਜੀ, ਉਹ ਆਏ ਤੇ ਉਹਨਾਂ ਨੇ ਇਸ ਰੈਲੀ ਨੂੰ ਸੰਬੋਧਨ ਕੀਤਾ। ਸਾਰੇ ਪੰਜਾਬ ਦੇ ਲੋਕਾਂ 'ਚ ਇਸ ਗੱਲ ਦਾ ਇੱਕ ਚੰਗਾ ਅਸਰ ਗਿਆ ਤੇ ਜਾਊਗਾ। ਆਓ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਅੱਗੇ ਚੈਲੰਜ ਹੈ ਇੱਕ ਨਵੇਂ ਪੰਜਾਬ ਨੂੰ ਬਣਾਉਣ ਦੇ, ਪੰਜਾਬ ਦੇ ਜਿਹੜੇ ਮੁੱਦੇ ਹੈ ਚੰਡੀਗੜ੍ਹ ਤੇ ਪਾਣੀਆਂ ਦੇ ਮੁੱਦੇ, ਉਹਨਾਂ ਦੇ ਉੱਤੇ, ਤੇ ਜਿਹੜੇ ਪੰਜਾਬੀਆਂ ਦੀਆਂ ਏਕਤਾ ਨੂੰ ਖੇਰੂ ਖੇਰੂ ਕਰਨ ਦੇ ਜਿਹੜੇ ਮਨਸੂਬੇ ਚੱਲ ਰਹੇ ਹੈ, ਉਹਨਾਂ ਵਿਰੁੱਧ ਪੰਜਾਬੀਆਂ ਦੀ ਏਕਤਾ ਨੂੰ ਮਜ਼ਬੂਤ ਕਰਨ ਦੇ ਤੇ BJP ਦੀਆਂ ਜਿਹੜੀਆਂ ਫੁੱਟ ਪਾਊ ਚਾਲਾਂ ਨੇ ਤੇ ਵੰਡਣ ਦੀਆਂ ਚਾਲਾਂ ਨੇ, ਉਹਨਾਂ ਵਿਰੁੱਧ ਇਕਜੁੱਟ ਹੋਣ ਦਾ ਮੌਕਾ ਹੈ ਤੇ ਰਾਜਨੀਤਿਕ ਬਦਲ ਉਸਾਰਨ ਦਾ ਮੌਕਾ ਹੈ, ਜਿਹੜਾ ਖੱਬਾ ਜਮਹੂਰੀ ਤੇ ਅਗਾਂਹਵਧੂ ਲੋਕਾਂ ਦਾ ਇੱਕ ਵੱਡਾ ਮੋਰਚਾ ਬਣਨ ਦੀ ਲੋੜ ਹੈ, ਉਧਰਲੇ ਪਾਸੇ ਨੂੰ ਤੁਰੀਏ। ਦੋਸਤੋ, ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਦਬਾਅ ਦੇ ਥੱਲੇ ਕੱਲ੍ਹ ਪੰਜਾਬ ਦੀ ਅਸੈਂਬਲੀ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਨੈਸ਼ਨਲ ਜਿਹੜਾ ਫੋਰ ਬਣਿਆ ਹੋਇਆ ਸੀਗਾ ਆਪਣਾ ਖੇਤੀਬਾੜੀ ਦੇ ਜਿਹੜਾ ਮੰਡੀਕਰਨ ਦੇ ਬਾਰੇ 'ਚ ਜਿਹੜਾ ਡਰਾਫਟ ਸੀਗਾ, ਉਸ ਡਰਾਫਟ ਨੂੰ ਰੱਦ ਕੀਤਾ ਹੈ। ਇਸ ਦਾ ਅਸੀਂ ਸਵਾਗਤ ਕਰਦੇ ਹਾਂ, ਚਾਹੇ ਦਬਾਅ ਥੱਲੇ ਕੀਤਾ ਹੈ। ਪਰ ਨਾਲ ਦੀ ਨਾਲ ਹੀ ਨੋਟ ਇਹ ਕਰਦੇ ਹਾਂ ਕਿ UGC ਦੇ ਡਰਾਫਟ ਰੈਗੂਲੇਸ਼ਨ ਵਿਰੁੱਧ ਕਿਉਂ ਨਹੀਂ ਮਤਾ ਪਾਸ ਕਰਿਆ? ਤੇ ਨਾਲ ਦੀ ਨਾਲ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਨਿਊ ਐਜੂਕੇਸ਼ਨ ਪਾਲਿਸੀ ਦੇ ਵਿਰੁੱਧ, ਜਿੱਥੇ ਅੱਜ ਤਾਮਿਲਨਾਡੂ ਦੇ ਵਿੱਚ ਲੜਾਈ ਬਹੁਤ ਭਖੀ ਹੋਈ ਹੈ, ਕੇਂਦਰੀ ਮੰਤਰੀ ਰੋਜ਼ ਬਿਆਨ ਦਿੰਦਾ ਹੈ, ਉੱਥੋਂ ਦਾ ਮੁੱਖ ਮੰਤਰੀ ਰੋਜ਼ ਬਿਆਨ ਦਿੰਦਾ ਹੈ ਵੀ ਅਸੀਂ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਨਹੀਂ ਕਰਨੀ, ਉਹਨਾਂ ਦੇ ਪੈਸੇ 2152 ਕਰੋੜ ਰੁਪਈਏ ਰੋਕੀ ਬੈਠਾ ਹੈਗਾ ਕੇਂਦਰ ਕਿ ਤੁਸੀਂ ਇਹਨਾਂ ਨੂੰ ਲਾਗੂ ਕਰੋ, ਦਬਾਅ ਦੇ ਥੱਲੇ ਡੰਡੇ ਦੇ ਜ਼ੋਰ ਦੇ ਉੱਤੇ ਲਾਗੂ ਕਰਾ ਰਿਹਾ ਤੇ ਉਹ ਨਹੀਂ ਮੰਨ ਰਹੇ। ਤੇ ਪੰਜਾਬ ਦੀ ਸਰਕਾਰ ਨੇ ਚੁੱਪ ਰਹਿਣਾ ਕਿਉਂ ਬਿਹਤਰ ਸਮਝਿਆ? ਮੈਨੂੰ ਇਹ ਲੱਗਦਾ ਹੈ ਵੀ ਕਿਸਾਨਾਂ ਨੇ ਕਿਉਂਕਿ ਜਥੇਬੰਦ ਹੋ ਕੇ ਇਹਦੇ ਤੇ ਦਬਾਅ ਪਾਇਆ, ਇਹ ਮੰਨ ਲਿਆ, ਚੰਗੀ ਗੱਲ ਹੋ ਗਈ। ਸਾਡੇ ਜਿਹੜੇ ਪੰਜਾਬ ਦੇ ਜਿਹੜੇ ਵਿਦਿਆਰਥੀ ਨੇ, ਨੌਜਵਾਨ ਨੇ, ਟੀਚਰ ਨੇ, ਅਕੈਡਮੀਸ਼ੀਅਨਸ ਨੇ, ਉਹਨਾਂ ਨੇ ਉਸ ਤਰ੍ਹਾਂ ਦਾ ਬਣਦਾ ਦਬਾਅ ਨਹੀਂ ਬਣਾਇਆ ਸਰਕਾਰ ਤੇ ਕਿ ਸਰਕਾਰ ਉਹਨਾਂ ਦੇ ਉੱਤੇ ਮਤਾ ਲੈ ਕੇ ਆਉਂਦੀ। ਆਓ ਅਗਲਾ ਟਾਸਕ ਇਹ ਵੀ ਕੱਢੀਏ ਅਸੀਂ। ਅਗਲੀ ਗੱਲ ਦੋਸਤੋ ਇਹ ਹੈ ਕਿ BBC ਨੇ ਕੱਲ੍ਹ ਇੱਕ ਖਬਰ ਲਾਈ ਹੈ ਵੀ 100 ਕਰੋੜ ਜਿਹੜੇ ਭਾਰਤੀ ਲੋਕ ਹੈ, 140 ਚੋਂ 100 ਕਰੋੜ ਭਾਰਤੀ ਲੋਕਾਂ ਕੋਲ ਖਰਚਣ ਵਾਸਤੇ ਕੋਈ ਪੈਸਾ ਨਹੀਂ। ਜਿਹੜੀਆਂ ਬਾਂ ਬਾਂ ਕਰਦੀਆਂ ਬਾਹਰਲੀਆਂ ਕੰਪਨੀਆਂ ਇੱਥੇ ਸਮਾਨ ਵੇਚਣ ਨੂੰ ਫਿਰਦੀਆਂ ਨੇ, ਉਹਨਾਂ ਦੇ ਖਰੀਦਦਾਰ 100 ਕਰੋੜ ਲੋਕ ਤਾਂ ਹੈ ਨਹੀਂ, ਉਹਨਾਂ ਦੀ ਜੇਬ 'ਚ ਪੈਸੇ ਹੀ ਨਹੀਂ। ਜਿਹੜੇ ਬਾਕੀ ਰਹਿੰਦੇ ਹੈ, ਉਹਨਾਂ 'ਚੋਂ 13-14 ਕਰੋੜ ਅਜਿਹੇ ਹੈ ਜਿਹੜੇ ਖਰੀਦ ਸਕਦੇ ਆ ਤੇ ਜਿਹੜੇ ਮੰਡੀ ਦੇ ਵਿੱਚ ਆਉਂਦੇ ਆ ਤੇ ਵਾਹ ਵਾਹ ਹੁੰਦੀ ਹੈ। ਤੇ ਜਦੋਂ ਭਾਰਤੀ ਪ੍ਰਧਾਨ ਮੰਤਰੀ ਉਸ ਟਾਈਮ ਸਾਡੇ ਜਿਹੜੇ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਬਣੇ, ਉਦੋਂ ਜਿਹੜੇ ਵਿੱਤ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ ਜੀ, ਉਹ ਜਦੋਂ ਉਹਨਾਂ ਨੇ ਇਹ ਨਵਉਦਾਰਵਾਦੀ ਨੀਤੀਆਂ ਲਿਆਂਦੀਆਂ ਸੀ ਤਾਂ ਬਾਹਰਲੀ ਦੁਨੀਆ 'ਚ ਜਾ ਕੇ ਕਹਿੰਦੇ ਸੀ ਸਾਡੀ ਜਿਹੜੀ ਹੈ 25, 30 ਕਰੋੜ ਆਬਾਦੀ ਜਿਹੜੀ ਹੈ ਉਹ ਮਤਲਬ ਉਹਦੀ ਖਰੀਦ ਸ਼ਕਤੀ ਅਜਿਹੀ ਹੈ ਕਿ ਤੁਹਾਡੀਆਂ ਚੀਜ਼ਾਂ ਖਰੀਦੂਗਾ, ਉਹ ਸਾਡੇ ਪੈਸਾ ਲਾਓ। ਤੇ ਉਹਦਾ ਜਿਹੜਾ ਹੁਣ ਦੁਬਾਰਾ ਉਹਨੂੰ ਦੱਸਿਆ ਇਸ ਨੇ BBC ਦੀ ਖਬਰ ਦੇ ਵਿੱਚ ਵੀ ਉਹ 13-14 ਕਰੋੜ ਆਬਾਦੀ ਹੈ ਜਿਹਦੇ ਚ ਪੱਲੇ ਪੈਸੇ ਹੈ, ਖਰਚਦੀ ਹੈ ਤੇ ਜਿਹਦੀ ਖਰੀਦ ਸ਼ਕਤੀ ਹੈਗੀ ਹੈ। 30 ਕਰੋੜ ਜਿਹੜੇ ਹੈ ਉਹ ਜਿਹੜੇ ਹੈ ਹਿਚਕਚਾਹਟ ਵਾਲੇ ਖਰੀਦਦਾਰ ਨੇ ਵੀ ਦੇਖ ਲੈਂਦੇ ਆ, ਕਦੇ ਕਦੇ ਮਨ ਆ ਜਾਂਦਾ ਖਰੀਦ ਲੈਂਦੇ ਆ, ਕਦੇ ਕਦੇ ਉਹਨਾਂ ਦਾ ਮਨ ਭਟਕਦਾ ਰਹਿੰਦਾ, ਨਹੀਂ ਖਰੀਦਦੇ ਵਗੈਰਾ। ਇਸ ਕਿਸਮ ਦੇ ਜਿਹੜੇ ਹੈਗੇ ਉਹ 30 ਕਰੋੜ ਤੋਂ ਵੱਧ ਭਾਰਤੀ ਲੋਕ ਨੇਗੇ। ਯਾਨੀ ਪਹਿਲਾਂ ਉਹ ਕੁਛ ਨਾ ਕੁਛ ਖਰੀਦਦੇ ਰਹੇ ਆ, ਹੁਣ ਉਹਨਾਂ 'ਚ ਹਿਚਕਚਾਹਟ ਆਉਣ ਲੱਗੀ ਹੈ ਉਹਨਾਂ ਦੇ ਪੈਸਿਆਂ ਦੇ ਬਾਰੇ 'ਚ। ਸੋ ਇਹ ਭਾਰਤ ਦੇ ਲੋਕਾਂ ਦੀ ਦਸ਼ਾ ਹੈ। ਜਾਣੀ 100 ਕਰੋੜ ਤਾਂ ਅਜਿਹਾ ਵਿਚਾਰਾ ਜਿਹੜਾ ਇਸ ਮੰਡੀ ਦਾ ਗਾਹਕ ਹੀ ਹੈ ਨਹੀਂ ਗਾ। ਜਿਹੜੀਆਂ ਇਹ ਮੰਡੀ ਦੀਆਂ ਗੱਲਾਂ ਕਰਦੇ ਆ, ਜਿਹੜੀਆਂ ਇਹ ਬਾਕੀ ਸਮਿਟਾਂ ਦੀਆਂ ਗੱਲਾਂ ਕਰਦੇ ਆ, ਉਹ ਉਹਦੇ ਗਾਹਕ ਹੀ ਹੈ ਨਹੀਂ, ਉਹਨਾਂ ਦੇ ਕੰਮ ਦੀਆਂ ਹੀ ਚੀਜ਼ਾਂ ਨਹੀਂ ਹੈ ਉਹ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਇੱਕ ਮਹਾਰਾਸ਼ਟਰ, ਪਹਿਲਾਂ ਆਪਾਂ ਯੂਪੀ ਦੇ ਵਿੱਚ ਜਿਹੜਾ ਬੁਲਡੋਜ਼ਰ ਇਨਸਾਫ ਦੀ ਗੱਲ ਕਰਦੇ ਰਹੇ, ਫਿਰ ਉਹ ਕਿਤੇ ਕਿਤੇ ਹਰਿਆਣੇ 'ਚ ਆ ਗਿਆ, ਦਿੱਲੀ 'ਚ ਆ ਗਿਆ, ਮੱਧ ਪ੍ਰਦੇਸ਼ 'ਚ ਆ ਗਿਆ। ਹੁਣ ਉਹ ਬੁਲਡੋਜ਼ਰ ਇਨਸਾਫ ਮਹਾਰਾਸ਼ਟਰ 'ਚ ਵੀ ਜਾ ਵੜਿਆ ਹੈਗਾ। ਮਹਾਰਾਸ਼ਟਰ ਦਾ ਜਿਹੜਾ ਮਲਵਾਨ ਏਰੀਆ ਹੈ, ਉੱਥੋਂ ਦੀ ਮਿਊਨਿਸਪਲ ਕਮੇਟੀ ਨੇ ਕੱਲ੍ਹ ਇੱਕ ਸਕ੍ਰੈਪ ਦਾ ਮਾਲਕ ਜਿਹੜਾ ਆਪਣਾ ਦੂਜਾ ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਆ ਵੀ ਜਿਹੜੇ ਸਾਡੇ ਲੈ ਕੇ ਜਾਂਦੇ ਆ ਲੋਕ ਘਰਾਂ 'ਚੋਂ, ਉਸ ਦੀ ਦੁਕਾਨ ਨੂੰ ਬੁਲਡੋਜ਼ਰ ਨਾਲ ਢਾਹ ਢੇਰੀ ਕਰ ਦਿੱਤਾ। ਦੁਕਾਨ ਹੈ ਜਿਹੜਾ, ਉਹਦਾ ਮਾਲਕ ਇੱਕ ਮੁਸਲਮਾਨ ਹੈ, ਯੂਪੀ ਤੋਂ ਅੱਜ ਤੋਂ 10 ਸਾਲ 12 ਸਾਲ ਪਹਿਲਾਂ ਦਾ ਉੱਥੇ ਗਿਆ ਹੋਇਆ ਹੈ। ਆ ਜਿਹੜਾ ਪਿੱਛੇ ਭਾਰਤ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋਇਆ, ਉਸ ਮੈਚ ਦੇ ਵਿੱਚ ਉਹਨਾਂ ਦਾ ਇੱਕ ਨਾਬਾਲਗ ਬੱਚਾ ਛੋਟਾ, ਉਹਦੇ ਤੇ ਇਲਜ਼ਾਮ ਹੈ ਕਿ ਉਸ ਨੇ ਭਾਰਤ ਵਿਰੋਧੀ ਨਾਅਰੇ ਲਾਏ। ਲਾਏ ਕਿ ਨਹੀਂ ਲਾਏ, ਉਹਦੀ ਕੋਈ ਵੀਡੀਓ ਨਹੀਂ, ਕੋਈ ਹੋਰ ਰਿਕਾਰਡਿੰਗ ਨਹੀਂ, ਕੋਈ ਆਡੀਓ ਨਹੀਂ, ਕੋਈ ਸਬੂਤ ਨਹੀਂ ਗਾ ਉਹਦਾ ਹਾਲੇ ਤੱਕ। ਤੇ ਉਹਦੇ ਤੇ ਇਹ ਇਲਜ਼ਾਮ ਹੈ। ਪੁਲਿਸ ਨੇ ਉਸ ਮੁੰਡੇ ਤੇ ਔਰ ਉਹਦੇ ਮਾਂ-ਬਾਪ ਤੇ ਕੇਸ ਦਰਜ ਕਰ ਲਿਆ ਤੇ ਉਹਦੇ ਮਾਂ-ਬਾਪ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੀ ਦੁਕਾਨ ਜਾ ਕੇ ਢਾਹ ਦਿੱਤੀ। ਉਹਦੀ ਜਿਹੜੀ ਸ਼ਿਕਾਇਤ ਹੈ ਉਹ ਕਿਸੇ ਹਿੰਦੂ ਜਥੇਬੰਦੀ ਨੇ ਕੀਤੀ ਤੇ ਉੱਥੋਂ ਦਾ ਜਿਹੜਾ ਮਹਾਰਾਸ਼ਟਰ ਦਾ ਮੰਤਰੀ ਹੈ ਨਿਤੇਸ਼ ਰਾਣੇ, ਉਹਨੇ ਪੁਲਿਸ ਤੇ ਦਬਾਅ ਪਾਇਆ ਤੇ ਜਾ ਕੇ ਘਰ ਢਹਾਤਾ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੋਇਆ ਵੀ ਜਦੋਂ ਤੱਕ ਸਾਡੇ ਕੋਲ ਕੇਸ ਚੱਲਦਾ, ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਬਿਨਾਂ ਕਿਸੇ ਪੱਕੇ ਪੈਰੀਂ ਸਬੂਤਾਂ ਤੋਂ, ਬਿਨਾਂ ਨੋਟਿਸ ਦਿੱਤਿਆਂ ਤੋਂ ਨਹੀਂ ਕਰਨੀ। ਜਾਣੀ ਮਹਾਰਾਸ਼ਟਰ ਦੀ ਸਰਕਾਰ ਹੁਣ ਸੁਪਰੀਮ ਕੋਰਟ ਦੇ ਉਹਨਾਂ ਹੁਕਮਾਂ ਨੂੰ ਵੀ ਟਿੱਚ ਕਰਕੇ ਜਾਣਦੀ ਹੈ। ਉਹ ਮੁੰਡੇ ਦਾ ਕੀ ਕਸੂਰ ਹੈ, ਕੀ ਨਾ ਹੈ, ਉਹਦੇ ਤੇ ਕੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਰਕਾਰ ਜੋ ਮਰਜ਼ੀ ਕਰੇ। ਕਿਸੇ ਦੀ ਘਰ ਦੁਕਾਨ ਤੇ ਆਹ ਚੀਜ਼ਾਂ ਢਾਉਣਾ ਜਿਹੜਾ ਹੈ, ਇਹ ਕੋਈ ਵੀ ਇਨਸਾਫ ਨਹੀਂ। ਜੇ ਨਿਤੇਸ਼ ਰਾਣੇ ਨੇ ਅਜਿਹਾ ਕੁਝ ਕੀਤਾ ਤਾਂ ਉਹਦੇ ਤੇ ਕੇਸ ਕਿਉਂ ਨਹੀਂ ਦਰਜ ਕਰਾਉਂਦੀ? ਮਾਨਯੋਗ ਸੁਪਰੀਮ ਕੋਰਟ ਨੂੰ ਇਹਦਾ ਸੂਓ ਮੋਟੋ ਨੋਟਿਸ ਲੈ ਕੇ ਆਪ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਇੱਕ ਬਿਹਾਰ ਦੇ ਵਿੱਚ ਇੱਕ ਜਿਹੜਾ MLC ਹੈ, ਮੈਂਬਰ ਆਫ ਲੈਜਿਸਲੇਟਿਵ ਕੌਂਸਲ, ਉੱਥੇ ਇੱਕ ਅਸੈਂਬਲੀ ਹੁੰਦੀ ਹੈ, ਇੱਕ ਲੈਜਿਸਲੇਟਿਵ ਕੌਂਸਲ ਹੁੰਦੀ ਹੈ। ਲੈਜਿਸਲੇਟਿਵ ਕੌਂਸਲ ਦਾ ਇੱਕ ਮੈਂਬਰ ਜਿਹੜਾ ਹੈਗਾ ਸੁਨੀਲ ਕੁਮਾਰ, ਰਾਸ਼ਟਰੀ ਜਨਤਾ ਦਲ ਦਾ, ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਦਾ, ਉਸ ਨੇ ਕਿਤੇ ਨਿਤੀਸ਼ ਕੁਮਾਰ ਦੇ ਵਿਰੁੱਧ ਆਪਣੇ ਬਿਆਨ ਦੇ ਦਿੱਤੇ। ਉਹਦੇ ਬਿਆਨਾਂ ਦੇ ਉੱਤੇ ਉਸ ਨੂੰ ਉਸ MLC ਦੀ ਮੈਂਬਰੀ ਤੋਂ ਖਾਰਜ ਕਰ ਦਿੱਤਾ ਤੇ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕਿ ਇਹਦੀ ਦੁਬਾਰਾ ਚੋਣ ਕਰਾਓ, ਇਹ ਤਾਂ ਹੁਣ ਅਸੀਂ ਮੈਂਬਰ ਕੱਢਤਾ ਵਿੱਚੋਂ।
ਤੇ ਇਲੈਕਸ਼ਨ ਕਮਿਸ਼ਨ ਨੇ ਵੀ ਬੜੀ ਕਾਹਲੀ ਦਿਖਾਈ ਤੇ ਉਹਨੇ ਚੱਕ ਕੇ ਉਹਨੂੰ ਜਿਹੜਾ ਹੈ ਉਹਦੀ ਨੋਟੀਫਿਕੇਸ਼ਨ ਕਰ ਦਿੱਤੀ ਵੀ ਇਹ ਹਾਂ, ਇਹਦੀ ਫਲਾਣੇ ਤਰੀਕ ਨੂੰ ਚੋਣ ਹੋਊਗੀ। ਉਹ ਸੁਪਰੀਮ ਕੋਰਟ 'ਚ ਗਿਆ ਤੇ ਸੁਪਰੀਮ ਕੋਰਟ ਨੇ ਕੱਲ੍ਹ ਝਾੜਾਂ ਪਾਈਆਂ ਵੀ ਕਿਸੇ ਇੱਕ ਮੁੱਖ ਮੰਤਰੀ ਦੇ ਵਿਰੁੱਧ ਬੋਲਣ ਦੇ ਲਈ ਤੁਸੀਂ ਉਹਦੀ ਮੈਂਬਰੀ ਤੋਂ ਅਯੋਗ ਕਰਾਰ ਦੇ ਦੋ, ਇਹ ਜ਼ਿਆਦਾ ਹੈ, ਇਹ ਕੋਈ ਸਜ਼ਾ ਨਹੀਂ ਬਣਦੀ। ਉਹਨਾਂ ਨੇ ਉਹਨੂੰ ਬਹਾਲ ਕਰ ਦਿੱਤਾ। ਇਸ ਤਰ੍ਹਾਂ ਨਾਲ ਜਿਹੜੇ ਤਾਨਾਸ਼ਾਹ ਜਿਹੜੇ ਹੈਗੇ ਆ ਇਕੱਲੇ, ਅਸੀਂ ਮੋਦੀ ਸਾਹਿਬ ਬਾਰੇ ਤਾਂ ਜਾਣਦੇ ਹੀ ਜਾਣਦੇ ਹਾਂ, ਉਹ ਤਾਂ ਹੈਗੇ ਹੀ ਹੈ, ਜਿਹੜੇ ਉਹਨਾਂ ਦੇ ਨਾਲ ਭਾਈਵਾਲ ਨੇ ਨਿਤੀਸ਼ ਕੁਮਾਰ ਵਰਗੇ, ਉਹ ਵੀ ਓਨੇ ਹੀ ਤਾਨਾਸ਼ਾਹ ਨੇ, ਉਹਨਾਂ ਵਿਰੁੱਧ ਵੀ ਲੜਨ ਦੀ ਲੋੜ ਹੈਗੀ ਹੈ। ਸੋ ਦੋਸਤੋ, ਸੱਜਣ ਕੁਮਾਰ ਉਹਨਾਂ ਨੂੰ ਕੱਲ੍ਹ ਦੂਜੇ ਕੇਸ ਦੇ ਵਿੱਚ ਉਮਰ ਕੈਦ ਹੋ ਗਈ। ਪਹਿਲਾਂ ਵੀ ਉਹ ਉਮਰ ਕੈਦ ਭੁਗਤ ਰਿਹਾ ਤੇ ਹੁਣ ਇੱਕ ਪਿਓ ਪੁੱਤਰ ਨੂੰ ਉਹਨੇ ਬੇਰਹਿਮੀ ਨਾਲ ਜਿਹੜਾ ਕਤਲ ਕੀਤਾ ਸੀ ਸੰਨ 84 ਦੇ ਵਿੱਚ, ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ, ਉਹਦੇ ਵਿੱਚ ਉਹਨੂੰ ਦੂਜੀ ਵਾਰ ਇਹ ਸਜ਼ਾ ਹੋਈ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ, ਕੁਛ ਦਾ ਕਿਸ ਤਰ੍ਹਾਂ ਹੈ, ਪਰ ਅਸੀਂ ਇਹ ਸਮਝਦੇ ਹਾਂ ਵੀ ਇਹ ਚਾਹੇ ਸੁਪਰੀਮ ਕੋਰਟ ਦੇ ਨਿਗਾਹ ਦੇ ਵਿੱਚ ਕਿਹਾ ਜਾਂ ਇਨਸਾਫ ਹੈ ਵੀ ਇੰਨੀ ਦੇਰ ਬਾਅਦ, 40 ਸਾਲਾਂ ਬਾਅਦ ਕਿਤੇ ਕੋਈ ਫੈਸਲਾ ਆ ਰਿਹਾ। ਹਾਲੇ ਹੇਠਲੀ ਅਦਾਲਤ ਨੇ ਫੈਸਲਾ ਕੀਤਾ, ਇਹ ਤੋਂ ਬਾਅਦ ਅਪੀਲਾਂ, ਦਲੀਲਾਂ, ਪਤਾ ਨਹੀਂ ਕੀ ਕੁਛ ਪਿਆ ਹੈਗਾ। ਸੋ ਅਸੀਂ ਸਮਝਦੇ ਹਾਂ ਵੀ ਇਹ ਚਾਹੇ ਜਿਹਾ ਜਿਹਾ ਵੀ ਹੈ, ਘੱਟੋ ਘੱਟ ਕੋਈ ਫੈਸਲਾ ਤਾਂ ਆਇਆ। ਬਹੁਤ ਸਾਰੇ ਅਜਿਹੇ ਹੈ ਜਿਨ੍ਹਾਂ 'ਚ ਕੋਈ ਫੈਸਲੇ ਨਹੀਂ ਆਏ। ਅਸੀਂ ਸਮਝਦੇ ਹਾਂ ਵੀ ਇਹ ਸਾਡੇ ਅਦਾਲਤੀ ਪ੍ਰਕਿਰਿਆ ਤੇ ਜਿਹੜੀ ਪੁਲਿਸ ਦੀ ਪ੍ਰਕਿਰਿਆ ਤੇ ਜਿਹੜੀ ਉਹਨਾਂ ਨੂੰ ਜਿਹੜਾ ਉਹਨਾਂ ਦੇ ਮੁਕੱਦਮੇਬਾਜ਼ੀ ਦੀ ਜਿਹੜੀ ਪ੍ਰਕਿਰਿਆ ਹੈਗੀ ਹੈ, ਉਹਦੇ 'ਚ ਬਹੁਤ ਵੱਡੇ ਫਲਾਅ ਨੇ। ਅਸੀਂ ਸਮਝਦੇ ਹਾਂ ਵੀ ਬਾਕੀ ਸਾਰਿਆਂ ਨੂੰ ਵੀ ਇਨਸਾਫ ਮਿਲੇ ਜੇ ਉਹ 84 ਦੇ ਵੇਲੇ 'ਚ ਇਹ ਕੁਛ ਹੋਇਆ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।